ਜਦੋਂ ਗੁਰੂ ਨਾਨਕ ਸਾਹਿਬ ਜੀ ਸੁਮੇਰ ਪਰਬਤ ਉੱਤੇ ਜੋਗੀਆਂ ਨੂੰ ਮਿਲਦੇ ਆ ਤੇ ਜੋਗੀ ਬਹੁਤ ਵੱਡੇ ਸਵਾਲ ਕਰਦੇ ਬਾਬਾ ਜੀ ਉੱਤੇ। ਉਹ ਇੱਕ ਸਵਾਲ ਕਰਦੇ ਆ ਵੀ ਤੁਸੀਂ ਕਹਿੰਦੇ ਬੰਦੇ ਨੂੰ ਵੀ ਗੁਰੂ ਦੇ ਦਰ ਨਾਲ ਜੁੜੋ, ਤੇ ਬੰਦਾ ਜਿਹੜਾ ਗੁਰੂ ਦੇ ਦਰ ਨਾਲ ਜੁੜਦਾ ਉਹਦੀ ਕੀ ਨਿਸ਼ਾਨੀ ਆ? ਹੁਣ ਸਾਡਾ ਤਾਂ ਜੋਗ ਮੱਤ ਵਾ, ਅਸੀਂ ਮੁੰਦਰਾਂ ਪਾ ਦਿੰਦੇ ਹਾਂ, ਝੋਲੀ ਪਾ ਦਿੰਦੇ ਹਾਂ ਤੇ ਉਹਨੂੰ ਕਹਿੰਦੇ ਮੱਠ ਵਿੱਚ ਆ ਕੇ ਬੈਠ ਕੇ ਤੇ ਜੋਗ ਸਾਧਨਾ ਕਰ। ਤੁਸੀਂ ਕਹਿੰਦੇ ਹੋ, ਬਚਨ ਕਰਦੇ ਹੋ ਬਾਣੀ ਵਿੱਚ, ਗੁਰਦੁਆਰੇ ਹੋਏ ਸੋਝੀ ਪਾਇਸੀ। ਹਾਂਜੀ, ਤੇ ਜਿਹੜਾ ਬੰਦਾ ਗੁਰੂ ਦੇ ਦਰ ਨਾਲ ਜੁੜਦਾ ਵਾ ਉਹਦੀ ਕੀ ਨਿਸ਼ਾਨੀ ਹੈ? ਵੇਖੋ ਨਾ, ਸਾਡੀਆਂ ਤਾਂ ਇਹ ਨਿਸ਼ਾਨੀਆਂ ਵਾ। ਦਰਸ਼ਨ ਭੇਖ ਕਰੋ ਜੋਗ ਇੰਦਰਾ, ਜੇ ਤੁਸੀਂ ਵੀ ਸਾਡੇ ਦਰਸ਼ਨ ਵਿੱਚ ਆ ਜਾਓ, ਸਾਡੀ ਮੱਤ ਵਿੱਚ ਆ ਜਾਓ, ਤੇ ਅਸੀਂ ਤੁਹਾਨੂੰ ਜੋਗ ਇੰਦਰਾ ਕਰ ਦਿਆਂਗੇ, ਆਪਣਾ ਮੁਖੀ ਮੰਨ ਲਵਾਂਗੇ, ਜਥੇਦਾਰ ਬਣਾ ਦਿਆਂਗੇ, ਜੋਗ ਇੰਦਰਾ ਕਰ ਦਿਆਂਗੇ। ਖਿੰਥਾ ਝੋਲੀ ਮੁੰਦਾ, ਅਸੀਂ ਉਹਨੂੰ ਮੁੰਦਰਾਂ ਪਵਾ ਦਿੰਦੇ ਹਾਂ, ਝੋਲੀ ਫੜਾ ਦਿੰਦੇ ਹਾਂ, ਡੰਡਾ ਫੜਾ ਦਿੰਦੇ ਹਾਂ। ਤੇ ਜਿਹੜਾ ਤੁਸੀਂ ਕਹਿੰਦੇ ਹੋ ਵੀ ਗੁਰਦੁਆਰੇ ਹੋਏ ਸੋਝੀ ਪਾਇਸੀ, ਉਹਨਾਂ ਦੀ ਕੀ ਨਿਸ਼ਾਨੀ ਹੈ? ਤੇ ਉੱਥੇ ਉਹਨਾਂ ਨੇ ਕਿਹਾ ਰੋਸ ਨਾ ਕੀਜੇ, ਅਸੀਂ ਤੁਹਾਨੂੰ ਕੋਈ ਗੱਲ ਕਹਿਣ ਲੱਗੇ ਹਾਂ ਤੇ ਸਾਡੀ ਗੱਲ ਦਾ ਰੋਸ ਨਹੀਂ ਕਰਨਾ, ਬੁਰਾ ਨਹੀਂ ਮਨਾਉਣਾ, ਜਾਣੀ ਕਿ ਉੱਤਰ ਦੀਜੇ, ਉੱਤਰ ਦਿਓ, ਅਸੀਂ ਤੁਹਾਨੂੰ ਸਵਾਲ ਕਰਨ ਲੱਗੇ ਹਾਂ ਇੱਕ, ਉਹਦਾ ਤੁਸੀਂ ਉੱਤਰ ਦੇਣਾ ਹੈ। ਬਾਬਾ ਜੀ ਕਹਿੰਦੇ ਕਰੋ ਕੀ ਸਵਾਲ ਤੁਹਾਡਾ? ਵੇਖੋ, ਬਾਬੇ ਗੁਰੂ ਨਾਨਕ ਨੇ ਨਹੀਂ ਕੋਈ ਸਵਾਲ ਪੁੱਛਿਆ। ਸਵਾਲ ਉਹ ਪੁੱਛਦਾ ਹੁੰਦਾ ਜਿਹੜਾ ਅੰਦਰੋਂ ਅਧੂਰਾ ਹੋਵੇ। ਪੂਰਾ ਕਦੀ ਸਵਾਲ ਕਰਦਾ ਹੀ ਨਹੀਂ ਹੈ, ਕਿਉਂਕਿ ਪੂਰੇ ਦਾ ਕੋਈ ਸਵਾਲ ਹੀ ਨਹੀਂ ਹੈ। ਅੱਜ ਜੇ ਸਿੱਖ ਗੁਰਦੁਆਰੇ ਆ ਕੇ ਗੁਰੂ ਨੂੰ ਕੋਈ ਸਵਾਲ ਨਹੀਂ ਨਾ ਕਰਦਾ, ਇਹਦਾ ਮਤਲਬ ਇਹ ਨਹੀਂ ਕਿ ਇਹ ਪੂਰਾ ਹੋ ਗਿਆ ਵਾ, ਇਹਦਾ ਵੀ ਹੁਣ ਕੋਈ ਸਵਾਲ ਹੀ ਨਹੀਂ ਹੈ। ਤਾਂ ਗੁਰੂ ਨੂੰ ਤਾਂ ਕੋਈ ਸਵਾਲ ਕਰਦਾ ਹੀ ਨਹੀਂ ਹੈ ਹੁਣ ਤਾਂ ਬਸ ਆਪਣੇ ਆਪ 'ਚ ਗਿਆਨੀ ਬਣ ਕੇ ਬਹਿ ਗਏ। ਜਾਂ ਇਉਂ ਕਹਿ ਲਓ ਵੀ ਅੱਜ ਦੇ ਮਨੁੱਖ ਨੂੰ ਹੁਣ ਕੋਈ ਧਰਮ ਦੀ ਲੋੜ ਨਹੀਂ ਹੈ, ਹੁਣ ਕੋਈ ਗਿਆਨ ਦੀ ਵੀ ਲੋੜ ਨਹੀਂ ਮਨੁੱਖ ਨੂੰ ਤਾਂ। ਇਹ ਇਹ ਹੁਣ ਆਪਣੇ ਆਪ ਵਿੱਚ ਧੰਨ ਹੀ ਹੋ ਗਿਆ ਹੁਣ ਤਾਂ।
ਇਸ ਕਰਕੇ ਕਿਹਾ ਸੀ ਬਾਬਾ ਗੁਰੂ ਨਾਨਕ ਸਾਹਿਬ ਨੇ, ਬਾਣੀ ਨੇ ਕਿਹਾ ਹੈ ਕਿ ਮਾਇਆ ਧਾਰੀ ਅਤ ਅੰਨਾ ਬੋਲਾ, ਸ਼ਬਦ ਨਾ ਸੁਣਈ ਬਹੁ ਰੋਲ ਕਚੋਲਾ। ਮਾਇਆ ਧਾਰੀ ਥੋੜਾ ਕੋਈ ਸ਼ਬਦਾਂ ਨੂੰ ਸੁਣਦੇ ਹੁੰਦੇ ਆ। ਉਹ ਕਹਿਣ ਲੱਗੇ ਰੋਸ ਨਾ ਕੀਜੇ ਉੱਤਰ ਦੀਜੇ। ਬਾਬਾ ਜੀ ਕਹਿੰਦੇ ਕੀ ਕੀ ਪ੍ਰਸ਼ਨ ਕੀ ਤੁਹਾਡਾ, ਕਿਉਂ ਪਾਈਏ ਗੁਰਦੁਆਰੋਂ? ਤੁਸੀਂ ਕਹਿੰਦੇ ਗੁਰੂ ਦੇ ਦਰ ਤੇ ਹੋ ਕੇ ਹੀ ਰੱਬ ਨੂੰ ਪਾਇਆ ਜਾ ਸਕਦਾ ਹੈ, ਇਹ ਕਿੱਦਾਂ ਵੀ ਗੁਰੂ ਦੇ ਦਰ ਤੇ ਹੋ ਕੇ ਹੀ ਗੁਰੂ ਨੂੰ ਪਾਇਆ ਜਾ, ਰੱਬ ਨੂੰ ਪਾਇਆ ਜਾ, ਇਹ ਕਿਸ ਤਰ੍ਹਾਂ? ਕਹਿਣ ਲੱਗੇ ਰੱਬ ਨੂੰ ਬੰਦਾ ਉਹ ਪਾ ਸਕਦਾ ਜਿਹਦਾ ਚਿੱਤ ਟਿਕ ਜਾਵੇ। ਕਹਿੰਦੇ ਬਿਲਕੁਲ, ਇਹ ਤਾਂ ਗੱਲ ਬਿਲਕੁਲ ਤੁਹਾਡੀ ਸਿਆਣੀ ਗੱਲ ਹੈ। ਜਿੱਦਾਂ ਕਬੀਰ ਨੇ ਕਿਹਾ ਕਿ ਵੇਦ ਕਤੇਬ ਇਫਤਰਾ ਭਾਈ, ਜਿਹੜੀਆਂ ਤੁਸੀਂ ਕਥਾ ਕਹਾਣੀਆਂ ਲਿਖ ਕੇ ਬਹਿ ਗਏ ਹੋ, ਇਹ ਇਹ ਕੋਈ ਕੋਈ ਬਹੁਤੀ ਅਹਿਮੀਅਤ ਨਹੀਂ ਰੱਖਦੀਆਂ। ਇਹਦੇ ਨਾਲ ਦਿਲ ਕਾ ਫਿਕਰ ਨਾ ਜਾਏ ਤੇ ਫਿਰ ਕੀ ਕਰੀਏ? ਟੁੱਕ ਦਮ ਕਰਾਰੀ ਜੋ ਕਰੋ, ਚਿੱਤ ਨੂੰ ਟਿਕਾਓ ਬਸ। ਕਥਾ ਕਹਾਣੀਆਂ ਦੇ ਪਿੱਛੇ ਨਾ ਪੈ ਜਾਓ, ਉਹ ਇੱਦਾਂ ਹੋਈ ਕਹਾਣੀ, ਉਹ ਉੱਦਾਂ ਹੋਈ ਕਹਾਣੀ, ਹੋ ਗਈ ਹੋਊਗੀ, ਇੱਦਾਂ ਨਹੀਂ ਹੋ ਗਈ ਹੋਊਗੀ ਤੇ ਉੱਦਾਂ ਹੋ ਗਈ ਹੋਊਗੀ, ਉਹ ਸੈਂਕੜੇ ਸਾਲ ਪਹਿਲਾਂ ਹੋ ਗਈ ਸੀ, ਹੋ ਗਈ ਸੀ, ਕਿੱਦਾਂ ਹੋ ਗਈ ਸੀ, ਹੋ ਗਈ ਸੀ ਬਸ। ਹੁਣ ਕੀ ਲੈਣਾ ਉਹਦੇ ਵਿੱਚੋਂ ਅਸੀਂ, ਹੋ ਗਈ ਸੀ ਤੇ ਹੋ ਗਈ ਸੀ, ਇੱਦਾਂ ਨਹੀਂ ਹੋ ਗਈ ਸੀ, ਉੱਦਾਂ ਹੋ ਗਈ ਸੀ, ਹਾਂਜੀ ਹੋ ਗਈ ਸੀ। ਟੁੱਕ ਦਮ ਕਰਾਰੀ ਜੋ ਕਰੋ, ਕਰਾਰੀ ਜਿਹਨੂੰ ਇਕਾਗਰ ਚਿੱਤ, ਉਹਨੂੰ ਕਰਾਰੀ ਵੀ ਕਹਿੰਦੇ ਨੇ। ਜੇ ਫਾਰਸੀ ਵਿੱਚ ਵੇਖਿਆ ਜਾਵੇ ਤੇ ਇਹ ਕਰਾਰੀ ਕਹਿ ਲਓ, ਹਿੰਦੀ 'ਚ ਕਹਿੰਦੇ ਨੇ ਇਕਾਗਰ ਚੀਤ। ਟੁੱਕ ਦਮ ਕਰਾਰੀ ਜੋ ਕਰੋ, ਬਸ ਚਿੱਤ ਨੂੰ ਟਿਕਾਓ ਤਾਂ ਹਾਜ਼ਰ ਹਜ਼ੂਰ ਖੁਦਾਏ। ਗੁਰੂ ਨਾਨਕ ਸਾਹਿਬ ਨੇ ਇੱਕ ਬਚਨ ਕੀਤਾ, ਉਹਦੇ ਵਿੱਚ ਦੋ ਸਵਾਲ ਨੇ ਤੇ ਇੱਕ ਵਿੱਚ ਹੀ ਉੱਤਰ ਦੇ ਦਿੱਤਾ ਬਾਬਾ ਜੀ ਨੇ। ਬਾਬਾ ਜੀ ਕਦੀ ਆਪ ਹੀ ਸਵਾਲ ਲਿਖ ਲੈਂਦੇ ਨੇ ਤੇ ਆਪ ਹੀ ਜਵਾਬ ਦੇ ਦਿੰਦੇ ਨੇ। ਗੁਰੂ ਨਾਨਕ ਸਾਹਿਬ ਨੇ ਦੋ ਸਵਾਲ ਕੀਤੇ ਆਪਣੇ ਆਪ ਤੇ ਹੀ, ਜਾਂ ਇਉਂ ਕਹਿ ਲਓ ਜਾਂ ਸੰਸਾਰ ਨੂੰ ਸਮਝਾਉਂਦਿਆਂ ਹੋਇਆਂ।
ਕਿ ਬਾਗ ਮਰੇ। ਬਾਗ ਕਿਹਨੂੰ ਕਹਿੰਦੇ ਨੇ? ਬਘਿਆੜ ਨੂੰ। ਤੇ ਬਾਗ ਦਾ ਇੱਥੇ ਅਰਥ ਵਾ, ਬਾਗ ਮਰੇ, ਹੰਕਾਰ ਮਰ ਜਾਵੇ। ਬਾਕੀ ਤੇ ਬੜਾ ਬੜਾ ਕੁਛ ਮਾਰਨ ਵਾਸਤੇ, ਉਹਦੇ 'ਚ ਵੱਡੀ ਚੀਜ਼ ਹੰਕਾਰ ਵੀ ਆ। ਬਾਗ ਮਰੇ ਮਨ ਮਾਰੀਏ, ਮਨ ਵੀ ਮਰ ਜਾਵੇ ਤੇ ਹੰਕਾਰ ਵੀ ਮਰ ਜਾਵੇ, ਜਿਹਨੂੰ ਕਬੀਰ ਨੇ ਕਿਹਾ, ਕਬੀਰ ਏਕ ਮਰਨ ਤੇ ਦੋ ਮੂਏ। ਇੱਕ ਦੇ ਮਰਦਿਆਂ ਦੂਜਾ ਮਰ ਜਾਂਦਾ ਨਾਲ ਹੀ, ਦੋਏ ਮਰਨ ਤੇ ਚਾਰ, ਚਾਰ ਮਰਨ ਤੇ ਛੇ ਮੂਏ। ਬਸ ਜਦੋਂ ਇੱਕ ਮਨ ਮਰਿਆ, ਨਾਲ ਹੀ ਹੰਕਾਰ ਮਰ ਗਿਆ, ਹੰਕਾਰ ਮਰ ਗਿਆ, ਨਾਲ ਹੀ ਜਾਤ ਮਰ ਗਈ। ਇਹ ਇੱਕ ਬਸ ਤੁਰ ਪੈਣੀ ਕੜੀ, ਮਨ ਦੇ ਮਰਦੇ ਅੱਗੇ ਮਰਦੇ ਜਾਣੇ ਸਭ ਕੁਛ, ਸਭ ਕੁਛ ਮਰਨਾ। ਮਰ ਕਹਿੰਦੇ ਬਾਗ ਮਰੇ ਮਨ ਮਾਰੀਏ। ਤੇ ਇਹ ਹੰਕਾਰ ਤੇ ਮਨ ਕਿਵੇਂ ਮਰਦਾ, ਇਹ ਦੋ ਸਵਾਲ ਵਾ। ਤੇ ਬਾਬਾ ਗੁਰੂ ਨਾਨਕ ਸਾਹਿਬ ਅਗਲਾ ਅਗਲੀ ਤੁਕ 'ਚ ਜਵਾਬ ਦਿੰਦੇ ਆ, ਜਿਸ ਸਤਿਗੁਰ ਦੀਖਿਆ ਹੋਵੇ। ਦੀਖਿਆ ਕਹਿੰਦੇ ਨੇ ਗੁਰਮੰਤਰ ਨੂੰ। ਜਿਹਨੇ ਗੁਰੂ ਦੁਆਰਾ ਮੰਤਰ ਲੈ ਕੇ ਉਸ ਨੂੰ ਜਪਿਆ ਨਾ, ਉਹਦੀਆਂ ਦੋਵੇਂ ਚੀਜ਼ਾਂ ਮਰ ਜਾਂਦੀਆਂ। ਬਾਗ ਮਰੇ ਮਨ ਮਾਰੀਏ, ਜਿਸ ਜਿਸ ਬੰਦੇ ਦੇ ਕੋਲ ਇੱਕ ਚੀਜ਼ ਹੋਵੇ, ਜੇ ਸਤਿਗੁਰ ਦੀਖਿਆ ਹੋਵੇ, ਗੁਰਮੰਤਰ ਹੋਵੇ, ਗੁਰੂ ਕੋਲੋਂ ਲਿਆ ਹੋਇਆ ਮੰਤਰ ਹੋਵੇ ਜਿਹਦੇ ਕੋਲ। ਹੁਣ ਜੋਗੀ ਪੁੱਛਦੇ ਵੀ ਗੁਰੂ ਦੇ ਦੁਆਰਾ ਕਿਵੇਂ ਪਾਇਆ ਜਾ ਸਕਦਾ ਹੈ? ਤੇ ਕਹਿੰਦੇ ਗੁਰੂ ਦੋ ਕੰਮ ਕਰਦਾ ਜੇ। ਕਹਿਣ ਲੱਗੇ ਉਹ ਕੀ ਕਰਦਾ ਹੈ ਕੰਮ? ਕਹਿਣ ਲੱਗੇ ਤੁਸੀਂ ਤਪੱਸਿਆ ਕਰਦੇ ਹੋ ਨਾ? ਹਾਂਜੀ ਬਿਲਕੁਲ, ਅਸੀਂ ਰਾਜੇ ਹਾਂ, ਰਾਜ ਛੱਡ ਕੇ ਤਪੱਸਿਆ ਕਰਨ ਦੇ ਹਾਂ, ਕੋਈ ਐਵੇਂ ਬੰਦੇ ਥੋੜ੍ਹਾ ਬਸ। ਕਹਿਣ ਲੱਗੇ ਅੱਛਾ। ਕਹਿਣ ਲੱਗੇ ਫਿਰ ਜਿਹੜਾ ਗੁਰੂ ਨੂੰ ਸਮਰਪਿਤ ਹੋ ਜਾਂਦਾ ਹੈ, ਆਪ ਛੱਡ ਸਦਾ ਰਹੇ ਗੁਰ ਪਰਨੇ, ਉਹ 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 ਪਤਾ ਫਿਰ ਗੁਰੂ ਕੀ ਕਰਦਾ ਹੈ? ਕਹਿਣ ਲੱਗੇ ਇਹ ਮਨ ਚਲਤੋ, ਇਹ ਜਿਹੜਾ ਮਨ ਚੱਲ ਰਿਹਾ ਵਾ, ਤੁਸੀਂ ਪਾਠ ਕਰ ਰਹੇ ਹੋ, ਕੀਰਤਨ ਕਰ ਰਹੇ ਹੋ, ਕਥਾ ਕਰ ਰਹੇ ਹੋ, ਇਹ ਚੱਲ ਰਿਹਾ ਵਾ। ਇਹ ਮਨ ਚੰਚਲਾ ਚਤਰਾਈ, ਇਹ ਚੱਲਦਾ ਤੇ ਚਤਰਾਈਆਂ ਬੜੀਆਂ ਜਾਣਦਾ ਇਹ ਤਾਂ, ਤੇ ਕਿੰਨੇ ਨਾ ਪਾਇਆ। ਇਹਨਾਂ ਦੋ ਤਰੀਕ ਜੇ ਇਹ ਦੋ ਚੀਜ਼ਾਂ ਨੇ ਮਨ ਦੀਆਂ, ਇੱਕ ਮਨ ਦਾ ਸੁਭਾਅ ਚੱਲਣਾ, ਇੱਕ ਉਹਦੇ ਕੋਲ ਚਤਰਾਈ ਹੈ, ਤੇ ਕਿੰਨੇ ਨਾ ਪਾਇਆ, ਫਿਰ ਥੋੜ੍ਹਾ ਕੋਈ ਕਿਸੇ ਨੇ ਪਾਇਆ ਉਸ ਰੱਬ ਨੂੰ। ਇਹ ਮਨ ਚੰਚਲਾ ਚਤਰਾਈ ਕਿੰਨੇ ਨਾ ਪਾਇਆ, ਫਿਰ ਥੋੜ੍ਹਾ ਪਾਇਆ ਜਾ ਸਕਦਾ ਰੱਬ ਨੂੰ। ਤੇ ਕਹਿਣ ਲੱਗੇ ਸਿੱਧੋ ਜੋਗੀਓ, ਇਹ ਮਨ ਚਲਤੋ, ਚੱਲ ਰਿਹਾ ਨਾ ਮਨ, ਹਾਂਜੀ ਇਹ ਚੱਲਦਾ ਤਾਂ ਹੈ। ਤੇ ਗੁਰੂ ਫਿਰ ਕੀ ਕਰਦਾ ਦੱਸਦੇ ਤੁਹਾਨੂੰ ਅਸੀਂ। ਸੱਚ ਘਰ ਬੈਸੇ, ਕਹਿਣ ਲੱਗੇ ਫਿਰ ਗੁਰੂ ਜਿਹੜਾ ਵਾ ਨਾ, ਇਹ ਚੱਲਦੇ ਹੋਏ ਮਨ ਨੂੰ ਸੱਚ ਘਰ ਵਿੱਚ ਟਿਕਾ ਦਿੰਦਾ ਹੈ। ਜਿੱਦਾਂ ਗੁਰੂ ਅਮਰਦਾਸ ਕਹਿੰਦੇ, ਸਤਿਗੁਰ ਮਿਲਿਆ, ਅਸੀਂ ਬੜੇ ਤੀਰਥਾਂ ਤੇ ਗਏ, ਬੜਾ ਕੁਝ ਕੀਤਾ, ਤੇ ਜਿੱਦਣ ਸਤਿਗੁਰੂ ਮਿਲਿਆ ਨਾ, ਗੁਰੂ ਅਮਰਦਾਸ ਜੀ ਕਹਿੰਦੇ ਸਤਿਗੁਰ ਮਿਲਿਆ ਧਾਵਤ ਥੰਮਿਆ। ਇਹ ਜਿਹੜਾ ਧਾਰਿਆ ਸੀ ਨਾ, ਜਿੱਦਾਂ ਉਹ ਗੱਲੀਂ ਜੋਗ ਨਾ ਹੋਈ, ਉਹਦੇ 'ਚ ਅਖੀਰ ਤੇ ਇੱਕ ਤੁਕ ਆਉਂਦੀ ਹੈ, ਸਤਿਗੁਰ ਭੇਟੇ ਤਾਂ ਸਹਿਸਾ ਟੂਟੇ। ਜਿੱਦਣ ਸਤਿਗੁਰੂ ਮਿਲਦਾ ਏ ਨਾ, ਤੇ ਵਹਿ ਮਨ ਜਿਹੜਾ ਇਹ ਸਹਿਸਿਆਂ 'ਚ ਰਹਿੰਦਾ ਤਾਂ ਤਾਂ ਹੀ ਤੇ ਚੱਲਦਾ ਏ। ਸਤਿਗੁਰ ਭੇਟੇ ਤਾਂ ਸਹਿਸਾ ਟੂਟੇ ਧਾਵਤ ਵਰਜ ਰਹਾਏ। ਕਹਿਣ ਲੱਗੇ ਗੁਰੂ ਨਹੀਂ ਇਹਨੂੰ ਚੱਲ ਚੱਲਣ ਦਊਗਾ। ਜੋਗੀ ਜੋਗੀਆਂ ਨੂੰ ਕਹਿੰਦੇ ਬਾਬਾ ਜੀ, ਧਾਵਤ ਵਰਜ ਰਹਾਏ। ਕਹਿਣ ਲੱਗੇ ਇਹ ਇਹ ਮਨ ਚਲਤੋ ਸਤਿਗੁਰ ਮਿਲਿਆ ਧਾਵਤ ਥੰਮਿਆ, ਦਸਵਾਂ ਦਵਾਰ ਪਾਇਆ। ਇੱਥੇ ਕਹਿਣ ਲੱਗੇ ਇਹ ਮਨ ਚਲਤੋ ਸੱਚ ਘਰ ਬੈਸੇ। ਕਹਿਣ ਲੱਗੇ ਇਹ ਗੁਰੂ ਦਾ ਕੰਮ ਹੈ ਇਸ ਚੱਲਦੇ ਹੋਏ ਮਨ ਨੂੰ ਰੋਕਣਾ, ਤੇ ਸਿੱਖ ਦਾ ਕੰਮ ਹੈ ਗੁਰੂ ਨੂੰ ਸਮਰਪਿਤ ਹੋ ਜਾਣਾ। ਬਸ ਸਿੱਖ ਦਾ ਕੰਮ ਮਨ ਨੂੰ ਰੋਕਣਾ ਨਹੀਂ ਹੈ। ਕਿਉਂ? ਮਨ ਇਹਦੇ ਕੋਲ ਰੁਕਣਾ ਨਹੀਂ ਹੈ। ਇਸ ਕਰਕੇ ਗੁਰੂ ਕਹਿੰਦੇ ਤੂੰ ਤੂੰ ਮਨ ਨਾ ਰੋਕ, ਕਿਉਂ? ਤੇਰੇ ਕੋਲ ਰੁਕਣਾ ਹੀ ਨਹੀਂ ਹੈ। ਤੂੰ ਗੁਰੂ ਕੋ ਗੁਰੂ ਦਾ ਹੋ ਜਾ ਬਸ। ਜਿੱਦਣ ਤੂੰ ਗੁਰੂ ਦਾ ਹੋ ਜਾਏਗਾ ਨਾ, ਗੁਰੂ ਇਹਨੂੰ ਰੋਕੇਗਾ। ਹੁਣ ਇੱਕ ਬਾਪ ਦੇ ਘਰ ਧੀ ਵਾ, ਤੇ ਧੀ ਬਾਪ ਨੂੰ ਫਿਕਰ ਆ ਕਿ ਮੈਂ ਇਹਦੇ ਵਾਸਤੇ ਵਰ ਲੱਭਣਾ ਵਾ। ਤੇ ਜਦੋਂ ਸਿੱਖ ਗੁਰੂ ਦੇ ਦਰ 'ਤੇ ਬੈਠਾ ਹੋਇਆ ਤੇ ਗੁਰੂ ਨੂੰ ਫਿਕਰ ਵਾ ਮੈਂ ਇਹਨੂੰ ਇਹਨੂੰ ਤੋਰਨਾ ਵਾ। ਇਸੇ ਲਈ ਗੁਰੂ ਨਾਨਕ ਸਾਹਿਬ ਨੇ ਆਖਿਆ, ਬਾਬਲ ਦਿੱਤੜੀ ਦੂਰ ਨਾ ਘਰ ਆਵੇ ਪੇਹੀਏ ਬਲਰਾਮ ਜੀਓ। ਮੇਰੇ ਬਾਬਲ ਨੇ, ਗੁਰੂ ਜਿਹੜਾ ਬਾਬਲ ਹੁੰਦਾ ਹੈ, ਤੇ ਬਾਬਲ ਨੂੰ ਫਿਕਰ ਹੁੰਦਾ ਧੀ ਤੋਰਨ ਦਾ। ਬਾਬਲ ਦਿੱਤੜੀ ਦੂਰ, ਮੇਰੇ ਬਾਬਲ ਨੇ ਮੈਨੂੰ ਬੜਾ ਦੂਰ ਵਿਆਹ ਦਿੱਤਾ।
ਹਾਂਜੀ, ਨੇੜੇ ਦਿਸੇ ਮਾਤ ਲੋਕ ਤੁਝ ਸੁਝੇ ਦੂਰ। ਉਹ ਧਰਤੀ ਤੇ ਬੈਠੇ ਹੋਏ ਧਰਤੀ ਤੋਂ ਬੜੇ ਦੂਰ ਹੋ ਜਾਂਦੇ ਨੇ, ਜਿਨ੍ਹਾਂ ਨੂੰ ਬਾਬਲ ਤੋਰ ਦਿੰਦਾ ਹੈ। ਨਾ ਘਰ ਆਵੇ ਪਹੀਏ, ਮੁੜ ਕੇ ਨਹੀਂ ਉਹ ਪੇਕੇ ਘਰ ਵਿੱਚ ਆਉਂਦੀ, ਮੁੜ ਕੇ ਨਹੀਂ ਉਹ ਦੁਨੀਆ 'ਚ ਫਸਦਾ, ਜਿਹਦੀ ਸੁਰਤ ਨੂੰ ਗੁਰੂ ਰੱਬ ਨਾਲ ਵਿਆਹ ਦਿੰਦਾ ਹੈ। ਕਹੇ ਕਬੀਰ ਮੋਏ ਵਿਆਹੇ ਚੱਲੇ ਹੈ ਪੁਰਖ ਏਕ ਭਗਵਾਨਾ। ਜੇ ਰੱਬ ਦੁਨੀਆ ਤੋਂ ਨਿਰਲੇਪ ਹੈ ਤੇ ਭਗਤ ਵੀ ਨਿਰਲੇਪ ਹੀ ਹੈ, ਜੇ ਰੱਬ ਦੁਨੀਆ ਤੋਂ ਦੂਰ ਹੈ ਤੇ ਭਗਤ ਵੀ ਦੂਰ ਹੀ ਹੈ, ਐਉਂ ਕਹਿ ਲਓ। ਹਾਂ, ਮਹਾਰਾਜ ਕਹਿੰਦੇ ਇਹ ਮਨ ਚਲਤੋ ਸੱਚ ਘਰ ਬੈਸੇ। ਤੇ ਕਹਿੰਦੇ ਜਦੋਂ ਬੰਦਾ ਸੱਚ ਘਰ ਵਿੱਚ ਬਹਿ ਜਾਂਦਾ ਨਾ ਜੋਗੀਓ, ਤੇ ਉਹਦੀ ਇੱਕ ਵੱਡੀ ਨਿਸ਼ਾਨੀ ਹੋਊਗੀ ਤੁਹਾਡੇ, ਜਿੱਦਾਂ ਤੁਹਾਡੀਆਂ ਨਿਸ਼ਾਨੀਆਂ ਨਾ ਮੁੰਦਰਾਂ ਮੰਦਰਾਂ ਜੀਆਂ। ਤੇ ਗੁਰੂ ਨਾਨਕ ਸਾਹਿਬ ਕਹਿਣ ਲੱਗੇ ਜੋਗੀਓ ਨਾਨਕ ਨਾਮ ਆਧਾਰੋ। ਉਹਦੀ ਨਿਸ਼ਾਨੀ ਕੀ ਹੈ? ਉਹਦੀ ਨਿਸ਼ਾਨੀ ਹੈ ਕਿ ਹੁਣ ਉਹ ਬੰਦਾ ਜਿਹੜਾ ਵਾ ਉਹ ਨਾਮ ਦੇ ਆਸਰੇ ਜੀ ਰਿਹਾ ਵਾ, ਉਹਦਾ ਨਾਮ ਹੀ ਭੋਜਨ ਵਾ, ਉਹਦਾ ਨਾਮ ਹੀ ਖਾਣਾ ਵਾ। ਬ੍ਰਹਮ ਗਿਆਨੀ ਕੇ ਨਾਮ ਪਰਿਵਾਰ ਵਾ, ਨਾਮ ਆਧਾਰ ਵਾ। ਉਹਦੀ ਦੌਲਤ ਕਿਹੜੀ ਆ? ਨਾਮ। ਉਹਦਾ ਖਾਣਾ ਕਿਹੜਾ? ਨਾਮ। ਉਹਦਾ ਪਰਿਵਾਰ ਕਿਹੜਾ? ਨਾਮ। ਉਹਦਾ ਆਧਾਰ ਕਿਹੜਾ? ਨਾਮ। ਜਿਹੜਾ ਟਿਕ ਗਿਆ, ਦੂਸਰੇ ਦਾ ਨਹੀਂ, ਜਿਹੜਾ ਭਟਕ ਰਿਹਾ ਉਹਦਾ ਨਹੀਂ। ਉਹਦਾ ਪਰਿਵਾਰ ਹੋਏਗਾ, ਉਹਦੀ ਦੌਲਤ ਹੋਵੇਗੀ, ਉਹਦਾ ਮਾਨ ਸਨਮਾਨ ਹੋਵੇਗਾ ਧਰਤੀ 'ਤੇ। ਕਹਿਣ ਲੱਗੇ ਜਿਹਨੂੰ ਗੁਰੂ ਟਿਕਾ ਦੇਵੇ ਨਾ ਜੋਗੀਓ, ਇਹ ਮਨ ਚਲਤੋ ਸੱਚ ਘਰ ਬੈਸੇ ਨਾਨਕ ਨਾਮ ਆਧਾਰੋ। ਉਹ ਧਨਵੰਤ ਕੁਲਵੰਤ ਪਤਵੰਤ ਜੀਵਨ ਮੁਕਤ ਜਿਸ ਹਿਰਦੇ ਭਗਵੰਤ। ਜਿਹਦੇ ਹਿਰਦੇ ਵਿੱਚ ਭਗਵੰਤ ਆ, ਬਸ ਅਸਲੀ ਕੁੱਲ ਵਾਲਾ ਉਹੀ ਆ। ਉਹ ਧਨਵੰਤ ਕੁਲਵੰਤ ਪਤਵੰਤ ਵਾ, ਸਭ ਕੁਛ ਉਹਦੇ ਕੋਲ ਆ। ਕਹਿਣ ਲੱਗੇ ਗੁਰੂ ਦੀ ਇਹ ਬਰਕਤ ਹੈ ਕਿ ਗੁਰੂ ਸਿੱਖ ਨੂੰ ਰੱਬ ਨਾਲ ਜੋੜ ਦਿੰਦਾ, ਉਹ ਟਿਕ ਜਾਂਦਾ ਤੇ ਉਹਦੀ ਜ਼ਿੰਦਗੀ ਦਾ ਨਾ ਆਧਾਰ ਨਾਮ ਬਣ ਜਾਂਦਾ।